ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ everyday with Shamsher ਤੇ। ਤੇ ਅੱਜ ਇੱਥੇ ਆਪਾਂ ਹੋਟਲ ਜਿਹੜਾ ਲਿਆ ਸੀ ਜੈਪੁਰ ਦੇ ਵਿੱਚ, ਉੱਥੇ ਬੈਠੇ ਆ। ਤੇ ਇੱਥੋਂ ਦੇਖੋ ਕਿਲੇ ਦਾ ਵਿਊ ਵੀ ਬਹੁਤ ਸੋਹਣਾ ਆਉਂਦਾ ਤੇ ਆਲੇ ਦੁਆਲੇ ਸਿਟੀ ਹੈ, Blue ਸਿਟੀ ਆ। ਦੇਖੋ ਮੋਸਟਲੀ ਲੋਕਾਂ ਦੇ ਘਰਾਂ ਤੇ ਨੀਲੇ ਰੰਗ ਹੋਏ ਹੋਏ ਨੇ ਕਾਫੀ। ਜਿੱਥੇ ਅਸੀਂ ਖੜੇ ਆ ਇਹਦੇ ਵਿੱਚ ਵੀ ਨੀਲਾ ਰੰਗ ਹੋਇਆ ਹੋਇਆ। ਤੇ ਹੁਣ ਆਪਾਂ ਇਸ ਤੋਂ ਬਾਅਦ ਚੱਲਦੇ ਆ ਕਿਤੇ ਘੁੰਮਣ, ਦੇਖਦੇ ਆ, ਇੱਥੋਂ ਨਿਕਲਦੇ ਆ, ਐਕਟਿਵਾ ਲਵਾਂਗੇ ਇੱਥੋਂ ਰੈਂਟ ਤੇ, ਐਕਟਿਵਾ ਲੈ ਕੇ ਚੱਲਦੇ ਆ, ਕਿਉਂਕਿ ਜਿਹੜੀ ਲੋਕੇਸ਼ਨ ਤੇ ਜਾਣਾ ਆਪਾਂ ਚੌਦਾਂ ਪੰਦਰਾਂ ਕਿਲੋਮੀਟਰ ਦੂਰ ਆ। ਪਹਿਲਾਂ ਇੱਥੇ ਹੀ ਨਾਸ਼ਤਾ ਕਰਾਂਗੇ ਕਿਉਂਕਿ ਇੱਥੇ ਵਧੀਆ ਫੂਡ ਆ ਇਹਨਾਂ ਦਾ। ਐਕਟਿਵਾ ਰੈਂਟ ਤੇ ਮਿਲ ਜਾਂਦੀਆਂ, ਕਾਰਾਂ ਵੀ ਮਿਲ ਜਾਂਦੀਆਂ ਨੇ ਜੇ ਤੁਸੀਂ ਦੋਸਤਾਂ ਨਾਲ ਜਾਂ ਫੈਮਿਲੀ ਨਾਲ ਆਉਣੇ ਹੋ। ਆਪਾਂ ਐਕਟਿਵਾ ਲਈ ਆ ਇਹ ਤੇ ਹੁਣ ਆਪਾਂ ਚੱਲਦੇ ਆ। ਇੱਥੇ ਜੋਧਪੁਰ ਦੇ ਵਿੱਚ ਇੱਕ ਡੈਮ ਬਣਿਆ ਹੋਇਆ ਇੱਥੋਂ ਚੌਦਾਂ ਪੰਦਰਾਂ ਕਿਲੋਮੀਟਰ, ਤੇ ਡੈਮ ਤੇ ਚੱਲ ਕੇ ਆਪਾਂ ਹੋਰ ਗੱਲਾਂ ਬਾਤਾਂ ਕਰਦੇ ਆਂ। ਆ ਜਾਓ ਹੁਣ ਆਪਾਂ ਚੱਲੀਏ। ਹੁਣ ਆਪਾਂ ਆਏ ਹਾਂ ਉਰੇ ਸੁਰਪੁਰਾ ਡੈਮ ਤੇ, ਤੇ ਇੱਥੇ ਸਫਾਰੀ ਪਾਰਕ ਬਣਾਇਆ ਗੌਰਮੈਂਟ ਨੇ ਦੋ ਸਾਲ ਪਹਿਲਾਂ, ਤੇ ਇਹਦੇ ਵਿੱਚ ਅੰਦਰ ਪਾਰਕਾਂ ਨੇ, ਬੋਟਿੰਗ ਆ। ਆ ਜਾਓ ਆਪਾਂ ਚੱਲ ਕੇ ਦੇਖਦੇ ਹਾਂ। ਤੇ ਇਹ ਦੇਖ ਕੇ ਉਸ ਤੋਂ ਬਾਅਦ ਆਪਾਂ ਜਾਵਾਂਗੇ ਮੰਡੋਰ ਗਾਰਡਨ, ਜਿੱਥੇ ਰਾਵਣ ਦੇ ਸਹੁਰੇ ਸੀ। ਅੱਜ ਦੁਸਹਿਰੇ ਦਾ ਦਿਨ ਵੀ ਆ, ਤੇ ਇਹ ਤੋਂ ਬਾਅਦ ਆਪਾਂ ਉੱਥੇ ਚੱਲਦੇ ਹਾਂ। ਇੱਧਰ ਦੇਖਦੇ ਹਾਂ ਆਪਾਂ ਪੈਂਗੁਇਨ ਦਾ ਸਟੈਚੂ ਆ ਗਿਆ। ਦੇਖੋ ਵੀ ਬਹੁਤ ਸੋਹਣਾ ਪੈਂਗੁਇਨ ਬਣਾਇਆ ਹੋਇਆ, ਇਹਦੀ ਗਰਦਨ ਥੋੜੀ ਜਿਹੀ ਛੋਟੀ ਰਹਿ ਗਈ। ਤੇ ਆਪਾਂ ਅੱਗੇ ਹੋਰ ਚੱਲਦੇ ਹਾਂ। ਦੇਖੋ ਜੇ ਆਪਾਂ ਇਸ ਤਰ੍ਹਾਂ ਨਜ਼ਰ ਮਾਰਦੇ ਹਾਂ ਤਾਂ ਸਾਰੇ ਕਿਤੇ ਫੁੱਲ ਹੀ ਫੁੱਲ, ਗਰੀਨਰੀ ਗਰੀਨਰੀ, ਬੂਟੇ ਦੇਖੋ ਬਹੁਤ ਸੋਹਣੇ ਪੀਲੇ ਪੀਲੇ ਫੁੱਲ ਨੇ ਸਾਰੇ ਕਿਤੇ। ਤੇ ਆਜੋ ਆਪਾਂ ਅੱਗੇ ਚੱਲਦੇ ਹਾਂ ਡੈਮ ਵਿਊ ਵੱਲ। ਇੱਥੇ ਆਪਾਂ ਡੈਮ ਤੇ ਪਹੁੰਚ ਗਏ, ਆਹ ਡੈਮ ਦਾ ਗੇਟ ਆ ਗਿਆ, ਤੇ ਇੱਧਰ ਇਸ ਤਰ੍ਹਾਂ ਇੱਥੇ ਬੋਟਿੰਗ ਵੀ ਕਰ ਸਕਦੇ ਹੋ। ਆਜੋ ਆਪਾਂ ਅੰਦਰ ਚੱਲ ਕੇ ਦੇਖਦੇ ਹਾਂ ਹੋਰ ਕੀ ਕੀ ਆ। ਆਪਾਂ ਡੈਮ ਤੇ ਖੜੇ ਹਾਂ, ਜਿਹੜਾ ਸੁਰਪੁਰਾ ਡੈਮ ਆ, ਇਹ ਇੱਥੋਂ ਦੀ ਗੌਰਮੈਂਟ ਨੇ ਦੋ ਹਜ਼ਾਰ ਤੇਈ ਦੇ ਵਿੱਚ ਬਣਾਇਆ ਸੀ। ਜਿਹੜੀ ਹਿਮਾਚਲ ਤੋਂ ਪੰਜਾਬ ਹੁੰਦੇ ਹੋਏ ਭਾਖੜਾ ਨਹਿਰ ਦਾ ਪਾਣੀ ਇੱਥੇ ਤੱਕ ਆਉਂਦਾ। ਇਹ ਜਿਹੜਾ ਡੈਮ ਆ ਮੇਨ ਇਹ ਸਟੋਰੇਜ ਦੇ ਲਈ ਬਣਾਇਆ ਗਿਆ। ਇੱਥੋਂ ਸਾਰੀ ਸਿਟੀ ਨੂੰ, ਜੋਧਪੁਰ ਦੀ ਨੂੰ ਪਾਣੀ ਸਪਲਾਈ ਹੁੰਦਾ, ਤੇ ਜੇ ਤਾਂ ਲੋੜ ਹੁੰਦੀ ਆ ਤਾਂ ਉਹ ਅੱਗੇ ਪਾਣੀ ਫਿਲਟਰ ਕਰਕੇ ਸਿਟੀ ਦੇ ਦਿੰਦੇ ਨੇ। ਜਿਹੜਾ ਫਾਲਤੂ ਪਾਣੀ ਹੁੰਦਾ ਉਹ ਸਾਰਾ ਇੱਥੇ ਜਮ੍ਹਾਂ ਕਰਕੇ ਰੱਖਦੇ ਨੇ। ਦੇਖੋ ਇਸ ਟਾਈਮ ਪਾਣੀ ਥੋੜ੍ਹਾ ਜਿਹਾ ਘੱਟ ਹੈ, ਜਦੋਂ ਇਹ ਜ਼ਿਆਦਾ ਵੱਧ ਗਿਆ ਤਾਂ ਇਹ ਉੱਪਰ ਤੱਕ ਵੀ ਆ ਜਾਂਦਾ। ਤੇ ਇੱਥੇ ਤੁਸੀਂ ਆ ਕੇ ਬੋਟਿੰਗ ਕਰ ਸਕਦੇ ਹੋ, ਤੇ ਵਧੀਆ ਇੱਥੇ ਆ ਕੇ ਸ਼ਾਮ ਦਾ ਇੱਥੇ ਆਉਣ ਦਾ ਫਾਇਦਾ, ਸ਼ਾਮ ਨੂੰ ਬਹੁਤ ਟੂਰਿਸਟ ਹੁੰਦੇ ਨੇ ਇੱਥੇ, ਆਪਦਾ ਇੰਜੋਏ ਕਰਦੇ ਨੇ। ਤੁਸੀਂ ਆ ਕੇ ਵੀ ਇੰਜੋਏ ਕਰ ਸਕਦੇ ਹੋ, ਡੈਮ ਨੂੰ ਦੇਖ ਸਕਦੇ ਹੋ। ਆਪਾਂ ਆ ਗਏ ਹੁਣ ਮੰਡੋਰ ਗਾਰਡਨ, ਤੇ ਇਹ ਰਾਵਣ ਦੇ ਸਹੁਰਿਆਂ ਦਾ ਪਿੰਡ, ਮੰਦੋਦਰੀ ਦਾ ਪੇਕਾ ਪਿੰਡ ਆ ਇਹ। ਤੇ ਇੱਥੇ ਆ ਟੋਏ ਟ੍ਰੇਨਾਂ ਚੱਲਦੀਆਂ ਨੇ, ਤੇ ਟੋਏ ਟ੍ਰੇਨ ਲੈ ਕੇ ਆਪਾਂ ਦੇਖਦੇ ਹਾਂ ਅੰਦਰ ਚੱਲ ਕੇ ਇਹਦੇ ਕੀ ਕੀ ਚੀਜ਼ਾਂ ਦੇਖਣ ਵਾਲੀਆਂ ਨੇ। ਆ ਜਾਓ ਹੁਣ ਆਪਾਂ ਚੱਲੀਏ।
ਗਾਰਡਨ ਦੇ ਵਿੱਚ ਇੱਥੇ ਆਹ ਰਾਜੇ ਤੇ ਮਹਾਰਾਣੀਆਂ ਦੇ ਦੇਖੋ ਕਾਫੀ ਸਮਾਰਕ ਬਣੇ ਹੋਏ ਨੇ ਤੇ ਇੱਧਰ ਇਸ ਤਰ੍ਹਾਂ ਫੁਹਾਰੇ ਚੱਲਦੇ ਨੇ ਤੇ ਕਮਲ ਦੀ ਤਲਾਈ ਆ, ਕਮਲ ਦੇ ਇੱਥੇ ਦੇਖੋ ਕਾਫੀ ਫੁੱਲ ਵੀ ਨੇ ਤੇ ਬਹੁਤ ਸੋਹਣੀ ਲੋਕੇਸ਼ਨ ਆ ਇੱਥੇ। ਇੱਥੇ ਤੁਸੀਂ ਆ ਕੇ ਆਪਦਾ ਵਧੀਆ ਦੋ ਤਿੰਨ ਘੰਟੇ ਇੰਜੋਏ ਕਰ ਸਕਦੇ ਹੋ। ਤੇ ਆਜੋ ਆਪਾਂ ਹੋਰ ਅੱਗੇ ਚੱਲ ਕੇ ਦੇਖਦੇ ਹਾਂ ਇੱਥੇ ਹੋਰ ਕੀ ਚੀਜ਼ ਆ। ਇੱਥੇ ਕਾਫੀ ਪੁਰਾਣੇ ਮੰਦਿਰ ਵੀ ਬਣੇ ਹੋਏ ਨੇ। ਬ੍ਰਹਮਾ ਦੇ ਸਤਾਰਾਂ ਸੌ ਈਸਵੀ ਦੇ ਵਿੱਚ ਬਣਾਇਆ ਸੀ ਇਹ। ਇੱਕ ਬੇਸਿਕਲੀ ਕਿਲ੍ਹਾ ਬਹੁਤ ਵੱਡਾ ਤੇ ਉਹਦੇ ਉੱਪਰ ਕਾਫੀ ਮੰਦਿਰ ਨੇ, ਹੋਰ ਕਾਫੀ ਚੀਜ਼ਾਂ ਨੇ। ਆਜੋ ਆਪਾਂ ਦੇਖਦੇ ਹਾਂ। ਤੇ ਪ੍ਰਾਚੀਨ ਮੰਦਿਰ ਹੈ। ਦੇਖੋ ਇੱਥੇ ਕਾਫੀ ਚੀਜ਼ਾਂ ਢਹਿ ਗਈਆਂ ਤੇ ਇਹ ਮੰਦਿਰ ਦਾ ਵੀ ਇਹਦੇ ਵਿੱਚ ਗੁਫਾ ਤੇ ਉੱਪਰੋਂ ਇਹ ਸਾਰਾ ਢਹਿ ਗਿਆ, ਤਹਿਸ ਨਹਿਸ ਹੋ ਗਿਆ, ਕਿਉਂਕਿ ਕਾਫੀ ਪੁਰਾਣੇ ਮੰਦਿਰ ਨੇ ਇਹ ਬਣੇ ਹੋਏ। ਜੋਧਪੁਰ ਦੀ ਕਚੌਰੀ ਸਭ ਤੋਂ ਫੇਮਸ ਆ ਤੇ ਆਪਾਂ ਅੱਜ ਇੱਥੇ ਟੇਸਟ ਕਰਨ ਨੂੰ ਇਹਨਾਂ ਤੋਂ ਦਹੀਂ ਕਚੌਰੀ ਲਈ ਆ। ਇਹਦੇ ਵਿੱਚ ਇਹਨਾਂ ਨੇ ਆ ਛੋਟੀਆਂ ਛੋਟੀਆਂ ਉੱਪਰ ਪਕੌੜੀਆਂ ਪਾਈਆਂ ਨੇ ਤੇ ਇਹਦੇ ਵਿੱਚ ਕਚੌਰੀ ਪਾਈ ਵੀ ਆ, ਲਾਲ ਚਟਨੀ ਆ, ਹਰੀ ਚਟਨੀ ਆ, ਪਿਆਜ਼ ਆ, ਟਮਾਟਰ ਆ ਤੇ ਦਹੀਂ ਆ ਵਿੱਚ ਕਚੌਰੀ ਆ। ਇਹਨੂੰ ਟੇਸਟ ਕਰਕੇ ਆਪਾਂ ਦੇਖਦੇ ਆ ਵੀ ਕਿੱਦਾਂ ਦਾ ਟੇਸਟ ਆ। ਹੂੰ ਬਹੁਤ ਟੇਸਟੀ ਆ। ਥੋੜਾ ਜਿਹਾ ਟੇਸਟ ਆ ਰਿਹਾ ਵਿੱਚ ਕਚੌਰੀ ਦਾ, ਮਿਕਸ ਆ, ਪਰ ਟੇਸਟੀ ਬਹੁਤ ਆ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਤੇ ਸ਼ੇਅਰ ਵੀ ਜਰੂਰ ਕਰਿਓ। ਮਿਲਦੇ ਆ ਕੱਲ ਨੂੰ ਇੱਕ ਨਵੇਂ ਬਲੌਗ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।